ਜੋ ਕਿ ਆਪਣੇ ਹੱਥੀਂ ਤਿਆਰ ਕੀਤੀ ਗਈ ਜਲੇਬੀ ਨੂੰ ਲੈ ਕੇ ਕਾਫੀ ਜ਼ਿਆਦਾ ਚਰਚਾ ਦੇ ਵਿੱਚ ਹੈਗਾ। ਤੇ ਲੁੱਕ ਦੇਖੋ, ਪਹਿਲੀ ਝਲਕ ਦੇ ਵਿੱਚ ਤੁਹਾਨੂੰ ਕਿਤੇ ਨਾ ਕਿਤੇ ਦਿਲਜੀਤ ਦੋਸਾਂਝ ਦਾ ਭੁਲੇਖਾ ਜ਼ਰੂਰ ਪੈਂਦਾ ਹੋਣਾ ਹੈ।
ਉਹ ਕਹਿੰਦੇ ਅੱਜ ਵੱਜਣਾ ਪੰਜਾਬੀ ਢੋਲ, ਅੱਜ ਵੱਜਣਾ ਪੰਜਾਬੀ ਢੋਲ ਤੇ ਚੰਨ ਤੱਕ ਗੱਲਾਂ ਹੋਣਗੀਆਂ। ਅੱਜ ਵੱਜਣਾ ਪੰਜਾਬੀ ਢੋਲ ਤੇ ਚੰਨ ਤੱਕ ਗੱਲਾਂ ਹੋਣਗੀਆਂ। ਗੱਭਰੂ ਕਹਿੰਦੇ ਚੰਡੀਗੜ੍ਹ ਆ ਗਿਆ, ਕੀ ਕਤੀੜਾ ਪਰਛਾਵੇਂ ਛੋਹਣਗੀਆਂ। ਇੱਕ ਵਾਰੀ ਮੇਰੇ ਕਾਟ ਪਰ ਆ ਕੇ ਅਗਰ ਜਲੇਬੀ ਖਾ ਲਈ ਨਾ ਦਲਜੀਤ ਭਾਜੀ ਨੇ, ਤਾਂ ਉਹ ਕਹੋਗੇ ਯਾਰ ਪੱਗ ਦੀ ਸ਼ਾਨ ਮੈਂ ਵੀ ਰੱਖਿਆ, ਪੱਗ ਦੀ ਸ਼ਾਨ ਤੈਂ ਵੀ ਰੱਖੀ ਆ।
ਸੋ ਬਾਕੀ
ਉਹ ਇੱਕ ਤੂੜੀ ਵਾਲੇ ਕਮਰੇ ਦੇ ਵਿੱਚ ਮੈਦੇ ਨੂੰ ਰੱਖ ਦਿੰਦੇ ਹੁੰਦੇ ਸੀ ਕਿ ਪਕਾ ਕੇ ਮੇਰੇ ਮੰਮੀ ਜੀ ਹੁਣੀ ਉਹ ਜਲੇਬੀ ਖਾਂਦੇ ਹੁੰਦੇ ਸੀ।
ਸੋ ਸਭ ਤੋਂ ਪਹਿਲਾਂ ਜਦੋਂ ਤੁਸੀਂ ਜਲੇਬੀ ਤਿਆਰ ਕੀਤੀ, ਕਿਹਨੂੰ ਉਹਦਾ ਜਿਹੜਾ ਕਿ ਜ਼ਾਇਕਾ ਚਖਾਇਆ ਸੀ? ਘਰ ਹੀ ਘਰ ਦੇ ਵਿੱਚ ਹੀ ਟਰਾਈ ਕੀਤੀ ਜਾਂ ਬਾਹਰ ਪਹਿਲਾਂ ਸਟਾਲ ਲਗਾ ਕੇ ਤੁਸੀਂ ਪਬਲਿਕ ਦੇ ਵਿੱਚ ਗਏ?
ਨਹੀਂ ਸਰ, ਮੈਂ ਸਰ ਮੈਂ ਤੁਸੀਂ ਸਹੀ ਪੁੱਛੋ, ਮੈਂ ਹਲਵਾਈਆਂ ਨਾਲ ਜਾਂਦਾ ਹੁੰਦਾ ਸੀ।
ਅੱਛਾ,
ਹਲਵਾਈਆਂ ਦੇ ਵਿੱਚ ਸਭ ਤੋਂ ਔਖਾ ਕੰਮ ਹੈ ਜਿਹੜਾ ਉਹ ਹੈਗਾ ਜਲੇਬੀ ਬਣਾਉਣ ਦਾ ਕੰਮ ਜੀ।
ਹੂੰ, ਅੱਛਾ। ਸੋ ਹੁਣ ਵੀ ਕਾਫੀ ਕਨਸਰਟ ਕਰਕੇ ਗਏ ਹੈਗੇ ਨੇ, ਕਦੇ ਮੌਕਾ ਮਿਲਿਆ ਉਹਨਾਂ ਦੇ ਉਸ ਥਾਂ ਦੇ ਉੱਪਰ ਜਾ ਕੇ ਸਟਾਲ ਲਗਾਉਣ ਦਾ?
ਭਾਜੀ ਸਹੀ ਪੁੱਛੋ, ਮੈਨੂੰ ਤਾਂ ਟਿਕਟਾਂ ਵੀ ਨਹੀਂ ਮਿਲੀਆਂ ਜੀ। ਮੈਂ ਤਾਂ ਬਹੁਤ ਬਹੁਤ ਸੰਘਰਸ਼ ਕਰਿਆ ਟਿਕਟਾਂ ਲੈਣ ਵਾਸਤੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਕਸਰ ਹੀ ਤੁਸੀਂ ਆਪਣੇ ਕਨਸਰਟ ਦੇ ਵਿੱਚ ਦਿਲਜੀਤ ਦੋਸਾਂਝ ਨੂੰ ਇੱਕ ਡਾਇਲੋਗ ਮਾਰਦੇ ਜ਼ਰੂਰ ਸੁਣਿਆ ਹੋਣਾ, ਓਏ ਪੰਜਾਬੀ ਆ ਗਏ ਓਏ। ਵਾਕਈ ਇਹ ਜਿਹੜਾ ਕਿ ਡਾਇਲੋਗ ਹੈਗਾ ਪੰਜਾਬ ਦੇ ਲੋਕਾਂ ਦੀ ਜਿਹੜੀ ਕਿ ਉਪਲਬਧੀ ਦੇ ਪ੍ਰਤੀ ਜੋ ਹੈ ਸੋਚ ਨੂੰ ਉਜਾਗਰ ਕਰਦਾ, ਕਿਉਂਕਿ ਪੰਜਾਬੀ ਕਾਢੀ ਹੁੰਦੇ ਨੇ ਅਤੇ ਉਹਨਾਂ ਦੇ ਵੱਲੋਂ ਆਪਣੇ ਸ਼ੌਂਕ ਦੀ ਬਦੌਲਤ ਕੁਝ ਅਜਿਹਾ ਕੀਰਤੀਮਾਨ ਸਥਾਪਿਤ ਕੀਤਾ ਜਾਂਦਾ ਜੋ ਵੱਖਰੀ ਪਹਿਚਾਣ ਦਵਾ ਦਿੰਦਾ। ਹੁਣ ਤੁਹਾਨੂੰ ਇੱਕ ਦਿਲਜੀਤ ਦੋਸਾਂਝ ਦੇ ਕੱਟੜ ਫੈਨ ਨਾਲ ਮਿਲਵਾਉਣ ਜਾ ਰਹੇ ਹਾਂ, ਜੋ ਕਿ ਆਪਣੇ ਹੱਥੀਂ ਤਿਆਰ ਕੀਤੀ ਗਈ ਜਲੇਬੀ ਨੂੰ ਲੈ ਕੇ ਕਾਫੀ ਜ਼ਿਆਦਾ ਚਰਚਾ ਦੇ ਵਿੱਚ ਹੈਗਾ। ਤੇ ਲੁੱਕ ਦੇਖੋ, ਪਹਿਲੀ ਝਲਕ ਦੇ ਵਿੱਚ ਤੁਹਾਨੂੰ ਕਿਤੇ ਨਾ ਕਿਤੇ ਦਿਲਜੀਤ ਦੋਸਾਂਝ ਦਾ ਭੁਲੇਖਾ ਜ਼ਰੂਰ ਪੈਂਦਾ ਹੋਣਾ। ਇਹ ਜਿਹੜਾ ਕਿ ਨੌਜਵਾਨ ਹੈਗਾ ਆ, ਇਸ ਦਾ ਕੀ ਨਾਮ ਹੈਗਾ, ਕਿਵੇਂ ਇਹ ਜਿਹੜਾ ਕਿ ਵੱਖਰੀ ਕਿਸਮ ਦੀ ਜਲੇਬੀ ਤਿਆਰ ਕਰਦਾ ਹੈ ਤੇ ਹੋਰ ਕੀ ਸ਼ੌਂਕ ਰੱਖਦਾ ਹੈ ਜੋ ਦਿਲਜੀਤ ਦੇ ਪ੍ਰਤੀ, ਉਸ ਸੰਬੰਧੀ ਗੱਲਬਾਤ ਕਰਦੇ। ਬਾਈ ਜੀ ਸਤਿ ਸ਼੍ਰੀ ਅਕਾਲ, ਕੀ ਨਾਮ ਹੈ ਜੀ?
ਸਤਿ ਸ਼੍ਰੀ ਅਕਾਲ ਸਰ, ਮੇਰਾ ਨਾਮ ਵੈਸੇ ਵਿਰਾਸਤ ਜਲੇਬੀ ਘਰ ਤੋਂ ਜਾਣੇ ਜਾਂਦੇ ਆ, ਪੀਬੀ ਤੇਈ ਵਾਲੇ ਵੱਜਦੇ ਆਪਾਂ ਜੀ।
ਹੂੰ ਸੋ ਪੀਵੀ ਤੇਈ ਵਾਲੇ ਅੱਜ ਚੰਡੀਗੜ੍ਹ ਪਹੁੰਚੇ ਨੇ।
ਬਿਲਕੁਲ ਸਰ, ਚੰਡੀਗੜ੍ਹ ਪਹੁੰਚੇ ਨੇ ਅੱਜ। ਦੇਖੋ ਮੈਂ ਇੱਕ ਦਲਜੀਤ ਭਾਜੀ ਦਾ ਯਾਰ ਜਿਹੜਾ ਤਨੋਂ ਮਨੋਂ ਉਹ ਸ਼ੇਰ ਹਮੇਸ਼ਾ ਹੀ ਕਹਿੰਦੇ ਹੁੰਦੇ ਆ ਨਾ ਕਿ ਜਦੋਂ ਕਿਸੇ ਬੰਦੇ ਦੀ ਤਰੱਕੀ ਹੋਵੇ ਨਾ ਤਾਂ ਆਂਢ ਗੁਆਂਢ ਕਿਆ ਕਹਿੰਦੇ ਹੁੰਦੇ ਆ ਉਹਦੇ ਬਾਰੇ। ਉਹ ਕਹਿੰਦੇ ਅੱਜ ਵੱਜਣਾ ਪੰਜਾਬੀ ਢੋਲ, ਅੱਜ ਵੱਜਣਾ ਪੰਜਾਬੀ ਢੋਲ ਤੇ ਚੰਨ ਤੱਕ ਗੱਲਾਂ ਹੋਣਗੀਆਂ। ਅੱਜ ਵੱਜਣਾ ਪੰਜਾਬੀ ਢੋਲ ਤੇ ਚੰਨ ਤੱਕ ਗੱਲਾਂ ਹੋਣਗੀਆਂ। ਗੱਭਰੂ ਕਹਿੰਦੇ ਚੰਡੀਗੜ੍ਹ ਆ ਗਿਆ, ਕੀ ਕਤੀੜਾ ਪਰਛਾਵੇਂ ਛੋਹਣਗੀਆਂ। ਗੱਭਰੂ ਕਹਿੰਦੇ ਚੰਡੀਗੜ੍ਹ ਆ ਗਿਆ, ਕਿ ਕਤੀੜਾ ਪਰਛਾਵੇਂ ਛੋਹਣਗੀਆਂ।
ਅੱਜ ਗੱਜਦਾ ਦੇਖ ਪੀਬੀ ਤੇਈ ਵਾਲਾ, ਹੁਣ ਫੜ ਲਈ ਲੱਤਾਂ ਭੂੰਡ ਦੀਆਂ।
ਸੋ ਇਹ ਡਾਇਲੋਗ ਤਾਂ ਦਲਜੀਤ ਦੋਸਾਂਝ ਦੇ ਵੱਲੋਂ ਚੰਡੀਗੜ੍ਹ ਕਨਸਰਟ ਦੇ ਵਿੱਚ ਮਾਰਿਆ ਗਿਆ ਸੀ, ਤੁਹਾਨੂੰ ਲੱਗਦਾ ਦਿਲ ਨੂੰ ਛੂ ਗਿਆ ਲੱਗਦਾ?
ਮੇਰੇ ਦਿਲ ਨੂੰ ਛੂ ਗਿਆ ਜੀ ਉਹ ਤਾਂ ਮੇਰੇ, ਮੈਂ ਉਹਨਾਂ ਦਾ ਬਹੁਤ ਬੜਾ ਫੈਨ ਆ ਜੀ। ਬਸ ਇੱਕ ਕਹਿੰਦੇ ਆ ਨਾ, ਬਸ ਇੱਕ ਜਿਵੇਂ ਦਲਜੀਤ ਭਾਜੀ ਨੇ ਇੱਕ ਜ਼ੀਰੋ ਲੈਵਲ ਤੋਂ ਕੰਮ ਸ਼ੁਰੂ ਕਰਿਆ ਸੀਗਾ, ਐਦਾਂ ਹੀ ਮੈਂ ਵੀ ਉਹਨਾਂ ਦਾ ਹੀ ਜੋ ਵੀ ਹੈ ਉਹਨਾਂ ਦਾ ਮੈਂ ਫੋਲੋ ਕਰਕੇ ਚੱਲ ਰਿਹਾ।
ਹਾਂ,
ਜਿਵੇਂ ਉਹਨਾਂ ਦੀ ਜ਼ਿੰਦਗੀ ਚੱਲ ਰਹੀ ਆ, ਮੈਂ ਵੀ ਉਹਨਾਂ ਦੇ ਮਗਰ ਮਗਰ ਹੀ ਆ ਗਿਆ।
ਸੋ ਇੱਕ
ਬਾਈ ਇੱਕ ਦਿਨ ਐਸਾ ਹੋਊਗਾ ਕਿ ਦਲਜੀਤ ਭਾਜੀ ਆਹ ਜਲੇਬੀ ਚੱਕ ਕੇ ਮੈਂ ਆਪਣੇ ਹੱਥਾਂ ਨਾਲ ਭਾਜੀ ਦੇ ਮੂੰਹ 'ਚ ਪਾਉਣੀ ਆ ਜਲੇਬੀ।
ਸੋ ਇਹ ਇਹ ਦਿਲੋਂ ਦਿਲੀ ਤਮੰਨਾ ਤੁਹਾਡੀ ਕਿ ਹਾਂ ਆਪਣੀ ਤਿਆਰ ਜਲੇ ਹਾਂ
ਇਹ ਦਿਲ ਦੀ ਤਮੰਨਾ ਮੇਰੀ ਆਹੀ ਆ। ਦੇਖੋ ਜੀ, ਦਲਜੀਤ ਭਾਜੀ ਨੂੰ ਮੈਂ ਫੇਰ ਰਿਕੁਐਸਟ ਕਰਦਾ ਕਿ ਮੇਰੇ ਇੱਕ ਵਾਰੀ ਮੇਰੇ ਕਾਰਟ ਪਰ ਆ ਕੇ ਅਗਰ ਜਲੇਬੀ ਖਾ ਲਈ ਨਾ ਦਲਜੀਤ ਭਾਜੀ ਨੇ, ਤਾਂ ਉਹ ਕਹੋਗੇ ਯਾਰ ਪੱਗ ਦੀ ਸ਼ਾਨ ਮੈਂ ਵੀ ਰੱਖਿਆ, ਪੱਗ ਦੀ ਸ਼ਾਨ ਤੈਂ ਵੀ ਰੱਖੀ ਆ।
ਹਾਂ ਸੋ ਬਾਕੀ ਇੱਕ ਵਾਰੀ ਆਪਣਾ ਫੇਸ ਦਿਖਾ ਦਿਓ ਜਿਹੜੇ ਕਿ ਸਾਡੇ ਸਰੋਤੇ ਹੈਗੇ ਨੇ, ਦਲਜੀਤ ਦਲਜੀਤ ਦੋਸਾਂਝ ਨੂੰ ਵੀ ਜਿਹੜਾ ਕਿ ਇੱਕ ਵਾਰੀ ਸੋਚਣੀ ਪੈ ਜਾਵੇ ਕਿ ਵਾਕਈ ਜਿਹੜਾ ਕਿ ਹੂਬਹੂ ਮੇਰਾ ਅਵਤਾਰ ਜਿਹੜਾ ਕਿ ਲਈ ਬੈਠਾ ਹੈਗਾ ਨੌਜਵਾਨ। ਸੋ ਕਿੰਨੇ ਸਾਲ ਹੋ ਗਏ ਤੁਹਾਨੂੰ ਇਹ ਜਲੇਬੀ ਬਣਾਉਂਦਿਆਂ ਨੂੰ?
ਮੈਨੂੰ ਵੈਸੇ ਛੇ ਸਾਲ ਹੋ ਚੱਲੇ ਆ ਜਲੇਬੀ ਬਣਾਉਂਦੇ ਨੂੰ, ਪ੍ਰੋਪਰ ਮੀਨਸ ਏ ਵਨ ਕੁਆਲਿਟੀ ਦੇ ਨਾਲ ਹੀ, ਤੂੜੀ ਵਾਲੇ ਜਾਗ ਦੇ ਨਾਲ ਅਤੇ ਅਦਰ ਫਲੇਵਰ ਦੇ ਨਾਲ ਹੀ।
ਹੂੰ ਸੋ ਹੂੰ ਹੂੰ
ਅਤੇ ਹੁਣ ਆਪਣਾ ਵੈਸੇ ਛੇ ਸਾਲ ਹੋ ਚੱਲੇ ਆ ਅਤੇ ਅੱਗੇ ਕਿੰਨਾ ਟਾਈਮ ਚੱਲਦੇ ਆ ਜੀ, ਉਹ ਮਾਲਕ ਦੀ ਦਇਆ ਦੇ ਨਾਲ ਚੱਲੂਗੇ। ਬਾਕੀ ਦਲਜੀਤ ਭਾਜੀ ਦਾ ਆਸ਼ੀਰਵਾਦ ਬਹੁਤ ਜ਼ਰੂਰੀ ਆ, ਬਹੁਤ ਜ਼ਿਆਦਾ ਜ਼ਰੂਰੀ ਹੈ ਜੀ।
ਸੋ ਜਲੇਬੀਆਂ ਤਾਂ ਬਹੁਤ ਸਾਰੇ ਲੋਕੀ ਬਣਾਉਂਦੇ ਨੇ, ਤੁਹਾਡੀ ਜਲੇਬੀ 'ਚ ਵੱਖਰਾ ਕੀ ਹੈ?
ਵੱਖਰਾ ਦੇਖੋ ਸਰ, ਇੱਕ ਤਾਂ ਮਾਲਕ ਦੀ ਦਇਆ ਹੋਈ ਆ, ਦਲਜੀਤ ਭਾਜੀ ਦਾ ਆਸ਼ੀਰਵਾਦ ਜਾਂ ਭਰਾਵਾਂ ਦਾ ਪਿਆਰ ਮੰਨ ਲਓ, ਹੈ ਨਾ, ਪੱਗ ਦਾ ਪਿਆਰ ਮੰਨ ਲਓ, ਤਾਂ ਆਪਣੇ ਬਖਸ਼ ਹੋਈ ਹੈ ਜੀ।
ਹੂੰ
ਆਪਾਂ ਕਿਸੇ ਵੀ ਫਰੂਟ ਦਾ ਜੂਸ ਹੁੰਦਾ ਜਿਹੜਾ, ਉਹਨੂੰ ਪ੍ਰੋਸੈਸ ਕਰਕੇ ਪ੍ਰੋਸੈਸ ਦੇ ਵਿੱਚ ਲੈ ਕੇ ਉਹਦੀ ਚਾਸ਼ਣੀ ਬਣਾ ਦਿੰਦੇ ਆ, ਅਤੇ ਆਪਾਂ ਫਿਰ ਇਸ ਚੀਜ਼ ਨੂੰ ਉਸ ਦੇ ਵਿੱਚ ਡਿਪ ਕਰਕੇ ਉਹ ਫਲੇਵਰ ਆ ਜਿਹੜਾ ਜਿਹੜੇ ਜੂਸ ਦੇ ਵਿੱਚ ਪਾਇਆ, ਮੀਨਜ਼ ਔਰੇਂਜ ਜਾਂ ਪਾਈਨਐਪਲ ਜਾਂ ਗਰੀਨ ਐਪਲ ਵਗੈਰਾ ਵਗੈਰਾ, ਉਸੇ ਦਾ ਹੀ ਫਲੇਵਰ ਤੁਹਾਨੂੰ ਮਿਲੂਗਾ ਜੀ।
ਅੱਛਾ। ਹੂੰ ਹੂੰ ਸੋ ਰੈਸਪੀ ਖੁਦ ਤਿਆਰ ਕੀਤੀ ਹੈ ਜਾਂ ਕਿਤੇ ਆਪਣੇ ਬਜ਼ੁਰਗਾਂ ਦੇ ਕੋਲੋਂ ਤੁਸੀਂ ਇਹ ਲਿੱਤੀ ਹੈਗੀ ਹੈ?
ਦੇਖੋ ਸਰ, ਇਹ ਮੇਰੇ ਨਾਨਾ ਜੀ ਨੇ ਜਿਹੜੇ, ਉਹਨਾਂ ਤੋਂ ਰੈਸਪੀ ਲਈ ਆਪਾਂ ਨੇ।
ਹਾਂ,
ਉਹ ਇੱਕ ਤੂੜੀ ਵਾਲੇ ਕਮਰੇ ਦੇ ਵਿੱਚ ਮੈਦੇ ਨੂੰ ਰੱਖ ਦਿੰਦੇ ਹੁੰਦੇ ਸੀ ਕਿ ਪਕਾ ਕੇ ਮੇਰੇ ਮੰਮੀ ਜੀ ਹੁਣੀ ਉਹ ਜਲੇਬੀ ਖਾਂਦੇ ਹੁੰਦੇ ਸੀ।
ਅੱਛਾ।
ਬਸ ਕਿਸੇ ਟਾਈਮ ਮੇਰੀ ਕੰਨੀ ਗੱਲ ਪੈ ਗਈ ਕਿ ਯਾਰ ਐਦਾਂ ਤਾਂ ਐਦਾਂ ਵੀ ਹੋ ਸਕਦਾ।
ਹਾਂ,
ਪਰ ਸਫ਼ਰ ਬਹੁਤ ਲੰਬਾ ਸੀ, ਬਹੁਤ ਕਠਿਨਾਈਆਂ ਆਈਆਂ ਇਸ ਚੀਜ਼ ਨੂੰ ਲੈ ਕੇ, ਬਹੁਤ ਖਰਚਾ ਕਰਿਆ, ਸਮਾਨ ਗੇਰਿਆ ਵੀ ਬਹੁਤ, ਮਤਲਬ ਪ੍ਰੋਸੈਸ ਸਮਝ ਦੇ ਵਿੱਚ ਹੀ ਨਹੀਂ ਆ ਰਿਹਾ ਤੇ ਮੈਨੂੰ ਕਿ ਪ੍ਰੋਸੈਸ ਆਪਾਂ ਯਾਰ ਕਰਨਾ ਕਿਵੇਂ ਅਤੇ ਕਿਆ ਚੀਜ਼ ਆ।
ਹੂੰ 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 ਸੋ ਕੀ ਬਦਲਾਅ ਕੀਤਾ ਫਿਰ ਉਸ ਤੋਂ ਬਾਅਦ ਰੈਸਪੀ ਦੇ ਵਿੱਚ?
ਉਸ ਤੋਂ ਬਾਅਦ ਸਰ ਦੇਖੋ, ਮੈਨੂੰ ਸੌਖੇ ਸੌਖੀ ਜਗ੍ਹਾ ਜਾਣਾ ਮੈਂ ਜਾ ਵੀ ਸਕਦਾ ਸੀ, ਮੀਨਜ਼ ਮੈਦਾ ਲਓ, ਮਸਾਲੇ ਲਾਓ ਔਰ ਨਾਲ ਦੀ ਨਾਲੇ ਜਲੇਬੀ ਤਿਆਰ ਆ।
ਹੂੰ ਅੱਛਾ। ਹੂੰ
ਪਰ ਮੈਂ ਉਸ ਚੀਜ਼ ਨੂੰ ਫੋਲੋ ਕਰਿਆ, ਪ੍ਰੋਸੈਸ ਕਦੇ ਟੈਂਪਰੇਚਰ ਕਦੇ ਘਟਦਾ ਅਤੇ ਕਦੇ ਵੱਧਦਾ ਜੀ।
ਹੂੰ
ਹੁਣ ਟੈਂਪਰੇਚਰ ਨੂੰ ਮੇਨਟੇਨ ਕਰਨਾ ਹੀ ਇੱਕ ਸਭ ਤੋਂ ਵੱਡੀ ਕਲਾ ਹੁੰਦੀ ਆ ਤੂੜੀ ਦੇ ਵਿੱਚ ਰੱਖ ਕੇ ਜੀ।
ਓਕੇ, ਸੋ ਤੂੜੀ ਦੇ ਕਮਰੇ ਵਿੱਚ ਰੱਖ ਕੇ ਰੱਖ ਕੇ ਤੁਸੀਂ ਜਿਹੜੀ ਰੈਸਪੀ ਤਿਆਰ ਕਰਦੇ ਹੋ, ਉਹ ਵੀ ਟੈਂਪਰੇਚਰ ਨੂੰ ਅਨੁਕੂਲ ਕਰਕੇ?
ਨਹੀਂ ਸਰ, ਦੇਖੋ ਟੈਂਪਰੇਚਰ ਜਨਵਰੀ ਤੋਂ ਲੈ ਕੇ ਦਸੰਬਰ ਤੱਕ ਦਾ ਟੈਂਪਰੇਚਰ ਆਪਣਾ ਆਪਣਾ ਅਲੱਗ-ਅਲੱਗ ਹੁੰਦਾ।
ਟੈਂਪਰੇਚਰ ਘਟਦਾ ਵੀ ਆ, ਚਾਲੀ ਡਿਗਰੀ ਤੱਕ ਵੀ ਜਾਂਦਾ ਤਾਂ ਦਸ ਡਿਗਰੀ ਤੇ ਵੀ ਆ ਜਾਂਦਾ। ਉਸ ਨੂੰ ਲੈ ਕੇ ਇੱਕ ਬਾਕਸ ਬਣਾਏ ਹੋਏ ਆ ਮੈਂ ਤੂੜੀ ਵਾਲੇ ਕਮਰੇ ਦੇ ਵਿੱਚ, ਵਿੱਚ ਤੂੜੀ ਪਾਈ ਹੋਈ ਆ। ਉਸ ਚੀਜ਼ ਨੂੰ ਮੈਂ ਦੇਖਦਾ ਵੀ ਕਿੰਨਾ ਕੁ ਟੈਂਪਰੇਚਰ ਤੇ ਕਿੰਨੀ ਕੁ ਹੀਟ ਦੇਣੀ ਆ ਮੈਦੇ ਨੂੰ। ਮੈਦੇ ਤੋਂ ਮੀਨਸ ਮਦਾਨੀ, ਮਦਾਨੀ ਨੂੰ ਹੀਟ ਦੇ ਕੇ ਆਪਾਂ ਤਿਆਰ ਕਰੀਦਾ ਜਲੇਬੀ ਨੂੰ। ਜਦ ਉਹ ਹੀਟ ਪ੍ਰੋਪਰ ਆ ਗਈ, ਆਪਣੇ ਟਾਈਮ ਟੇਬਲ ਪਰ ਆ ਗਈ, ਉਸ ਨੂੰ ਚੱਕਣ ਤੋਂ ਬਾਅਦ ਸਿਰਫ ਛੇ ਘੰਟੇ ਹੁੰਦੇ ਆਪਣੇ ਕੋਲ ਪ੍ਰੋਸੈਸ ਕਰਨ ਵਾਸਤੇ ਜੀ।
ਹੂੰ
ਉਹ ਆਪਾਂ ਸਿਰਫ ਛੇ ਘੰਟੇ ਦੇ ਵਿੱਚ ਹੀ ਪ੍ਰੋਸੈਸ ਕਰੀਦਾ। ਅਗਰ ਲੌਂਗ ਟਾਈਮ ਜਲੇਬੀ ਚਲਾਉਣੀ ਆ, ਜ਼ਿਆਦਾ ਟਾਈਮ, ਤਾਂ ਆਪਾਂ ਨੂੰ ਮਸਾਲਿਆਂ ਦੀ ਵਰਤੋਂ ਕਰਨੀ ਪੈਣੀ ਹੈ।
ਸੋ ਜਿਹੜੀ ਇਹ ਤੁਸੀਂ ਚਾਸ਼ਨੀ ਤਿਆਰ ਕੀਤੀ ਹੈ, ਇਹ ਵੀ ਜ਼ਰੂਰ ਦੱਸਿਓ ਕਿ ਕਿਹੜੀ ਕਿਹੜੀ ਹੈਗੀ ਹੈ ਤੇ ਕਿਵੇਂ ਇਹਨੂੰ ਤੁਸੀਂ ਤਿਆਰ ਕਰਦੇ ਹੈਗੇ ਹੋ।
ਦੇਖੋ ਸਰ, ਇਹ ਹੈਗੀ ਹੈ ਜੀ ਆਪਣੇ ਪਾਈਨਐਪਲ ਦੀ ਚਾਸ਼ਨੀ ਹੈ ਜੀ, ਇਹ ਹੈਗੀ ਆਪਣੇ ਗ੍ਰੀਨ ਐਪਲ ਦੀ ਚਾਸ਼ਨੀ ਜੀ, ਠੀਕ ਹੈ ਜੀ।
ਹੂੰ ਓਕੇ। ਹੂੰ
ਇਹ ਹੈਗੀ ਆਪਣੇ ਤੂੜੀ ਵਾਲੇ ਜਾਗ ਦੀ, ਜਿਹਨੂੰ ਕਹਿ ਦਿੰਦੇ ਆ ਵੀ ਸਿਰਫ ਓਨਲੀ ਫੋਰ ਜਾਗ ਦਾ ਫਲੇਵਰ ਆਊਗਾ ਇਹਦੇ ਦੇ ਵਿੱਚ ਹੀ।
ਅੱਛਾ।
ਤੇ ਇਹ ਹੈਗੀ ਹੈ ਜੀ ਆਪਣੇ ਘਰ ਦਾ ਗੁੜ ਬਣਾਇਆ ਹੋਇਆ, ਜਿਹੜਾ ਘਰ ਦਾ ਗੁੜ ਬਣਾਇਆ ਹੋਇਆ, ਪਿਓਰ ਗੁੜ ਦੀ ਜਲੇਬੀ ਹੈ ਜੀ ਇਹ ਜੀ ਆਪਣੇ।
ਹੂੰ ਸੋ ਸਭ ਤੋਂ ਪਹਿਲਾਂ ਜਦੋਂ ਤੁਸੀਂ ਜਲੇਬੀ ਤਿਆਰ ਕੀਤੀ, ਕਿਹਨੂੰ ਉਹਦਾ ਜਿਹੜਾ ਕਿ ਜ਼ਾਇਕਾ ਚਖਾਇਆ ਸੀ? ਘਰ ਹੀ ਘਰ ਦੇ ਵਿੱਚ ਹੀ ਟਰਾਈ ਕੀਤੀ ਜਾਂ ਬਾਹਰ ਪਹਿਲਾਂ ਸਟਾਲ ਲਗਾ ਕੇ ਤੁਸੀਂ ਪਬਲਿਕ ਦੇ ਵਿੱਚ ਗਏ?
ਨਹੀਂ ਸਰ, ਮੈਂ ਸਰ ਮੈਂ ਤੁਸੀਂ ਸਹੀ ਪੁੱਛੋ, ਮੈਂ ਹਲਵਾਈਆਂ ਨਾਲ ਜਾਂਦਾ ਹੁੰਦਾ ਸੀ।
ਅੱਛਾ।
ਹਲਵਾਈਆਂ ਦੇ ਵਿੱਚ ਸਭ ਤੋਂ ਔਖਾ ਕੰਮ ਹੈ ਜਿਹੜਾ, ਉਹ ਹੈਗਾ ਜਲੇਬੀ ਬਣਾਉਣ ਦਾ ਕੰਮ ਹੈ, ਸਭ ਤੋਂ ਟਫ ਕੰਮ।
ਹੂੰ ਅੱਛਾ। ਹੂੰ
ਮਤਲਬ ਕੋਈ ਵੀ ਕਾਰੀਗਰ ਆਇਆ, ਕਾਰੀਗਰ ਤੋਂ ਪਹਿਲਾਂ ਜਲੇਬੀ ਵਾਲੇ ਨੇ ਆਉਣਾ ਔਰ ਬਾਅਦ ਚੋਂ ਜਲੇਬੀ ਵਾਲੇ ਨੇ ਜਾਣਾ।
ਅੱਛਾ।
ਉਸ ਚੀਜ਼ ਨੂੰ ਲੈ ਕੇ ਮੈਂ ਬਹੁਤ ਦੁਖੀ ਸੀ। ਕਿਤੇ ਨਾ ਕਿਤੇ ਮੇਰੇ ਮਨ ਦੇ ਵਿੱਚ ਆਸ਼ਾ ਵੀ ਸੀਗੀ, ਯਾਰ ਮੈਂ ਇਸ ਕੰਮ ਨੂੰ ਕਿਉਂ ਨਾ ਤਗੜੇ ਲੈਵਲ 'ਤੇ ਲੈ ਜਾਵਾਂ।
ਹੂੰ ਓਕੇ।
ਤਾਂ ਸਰ ਮਾਲਕ ਨੇ ਕਿਰਪਾ ਕਰੀ, ਬਖਸ਼ਿਸ਼ ਕਰੀ, ਤਾਂ ਆਪਾਂ ਦੇਖੋ ਹੁਣ ਅੱਜ ਕਿ ਕਦੇ ਸੁਣਿਆ ਨਹੀਂ ਹੋਣਾ ਤੁਸੀਂ ਕਿ ਯਾਰ ਪਾਈਨਐਪਲ ਜੂਸ ਦੀ ਵੀ ਜਲੇਬੀ ਬਣ ਜਾਂਦੀ ਆ, ਤਾਂ ਔਰੇਂਜ ਦੀ ਵੀ ਜਲੇਬੀ ਬਣ ਜਾਂਦੀ ਆ।
ਹੂੰ
ਮੀਨਜ਼ ਗ੍ਰੀਨ ਐਪਲ ਦੀ ਸੁਣਿਆ ਨਹੀਂ ਹੋਣਾ ਅੱਜ ਤੱਕ ਕਿਸੇ ਨੇ ਵੀ ਕਿ ਗ੍ਰੀਨ ਐਪਲ ਦੀ ਵੀ ਜਲੇਬੀ ਬਣ ਜਾਂਦੀ ਅੱਜ।
ਓਕੇ। ਸੋ ਇਸ ਤੋਂ ਇਲਾਵਾ ਹੋਰ ਵੀ ਜਿਹੜੇ ਕਿ ਵੱਖਰੇ ਹੈਗੇ ਨੇ ਚਾਸ਼ਨੀਆਂ ਤਿਆਰ ਕਰਦੇ ਹੋ ਕਿ ਸਿਰਫ ਆਹੀ ਚਾਰ ਫਲੇਵਰ ਨੇ?
ਦੇਖੋ ਸਰ, ਤੁਸੀਂ ਮੈਨੂੰ ਕਿਸੇ ਵੀ ਫਰੂਟ ਦਾ ਜੂਸ ਲਿਆ ਦਿਓ, ਮੈਂ ਉਹਨੂੰ ਪ੍ਰੋਸੈਸ ਦੇ ਵਿੱਚ ਲੈ ਕੇ ਉਹਦੀ ਜਲੇਬੀ ਤਿਆਰ ਕਰ ਦੂੰਗਾ, ਮੀਨਜ਼ ਚਾਸਣੀ ਤੋਂ ਜਲੇਬੀ ਤਿਆਰ ਕਰ ਦੂੰਗਾ ਜੀ।
ਹੂੰ ਸੋ ਦਿਲਜੀਤ ਦੋਸਾਂਝ ਦੇ ਪ੍ਰਤੀ ਇੰਨਾ ਲਗਾਵ ਕਿਵੇਂ ਹੋਇਆ, ਕਿਵੇਂ ਉਹਨਾਂ ਦੇ ਵੱਲ ਤੁਸੀਂ ਝੁਕਾਅ ਕੀਤਾ ਤੇ ਮਨ ਦੇ ਵਿੱਚ ਕਿਉਂ ਆਇਆ ਕਿ ਹਾਂ ਦਿਲਜੀਤ ਨੂੰ ਜ਼ਰੂਰ ਇਹ ਜਲੇਬੀ ਟੇਸਟ ਕਰਵਾਉਣੀ ਹੈ?
ਮਨ ਦੇ ਵਿੱਚ ਐਂ ਆਇਆ, ਦੇਖੋ ਦਲਜੀਤ ਭਾਜੀ ਨੂੰ ਮੈਂ ਅੱਜ ਫੇਰ ਇੱਕ ਰਿਕੁਐਸਟ ਕਰਦਾ, ਦੇਖੋ ਭਾਜੀ ਇੱਕ ਡੋਲੀ ਚਾਏ ਵਾਲਾ ਲੈ ਲਓ ਤੁਸੀਂ, ਡੋਲੀ ਚਾਏ ਵਾਲਾ ਉਹ ਕਿਆ ਕਰਦਾ ਹੁੰਦਾ ਸੀ? ਉਹਨੇ ਇੱਕ ਤਾਂ ਇੱਕ ਪਾਸੇ ਤਾਂ ਕਹਿ ਰਿਹਾ ਮਾਸਕ ਲਾਓ, ਮਾਸਕ ਲਾ ਕੇ ਮਤਲਬ ਦੋ ਫੁੱਟ ਦੀ ਚਾਰ ਫੁੱਟ ਦੀ ਦੂਰੀ ਰੱਖੋ, ਇੱਕ ਪਾਸੇ ਉਹ ਦੁੱਧ ਨੂੰ ਜੀਭ ਨਾਲ ਚੱਟ ਕੇ ਆਮ ਜਨਤਾ ਨੂੰ ਖਿਲਾ ਰਿਹਾ। ਡੋਲੀ ਚਾਏ ਵਾਲੇ ਨੂੰ ਗੱਲ ਕਰ ਰਿਹਾ ਮੈਂ। ਤਾਂ ਉਹ ਦੇਖੋ ਕਿੰਨੀ ਮਤਲਬ ਕਿੱਥੇ ਹਾਈਜੀਨਿਕ, ਐਦਾਂ ਸਿਗਰਟ ਨਾਲ ਦੇ ਨਾਲੇ ਸਿਗਰਟ ਬਾਲ ਕੇ ਦੇ ਦਿੰਦਾ। ਉਹਦੀ ਕਿੰਨਿਆਂ ਨੇ ਸਪੋਰਟ ਕਰੀ, ਕਿੱਥੇ ਤੱਕ ਕਿਹੜੇ ਬੰਦੇ ਆ ਉਹਦੇ ਕੋਲ ਨਹੀਂ ਆਏ। ਕਿਹਾ ਯਾਰ ਆਪਾਂ ਸਰਦਾਰ ਭਾਜੀ ਪੱਗ ਲੈ ਕੇ ਸਿਰ ਪਰ ਇੱਕ ਰੇਹੜੀ ਲਾ ਰਹੇ ਹਾਂ, ਦਲਜੀਤ ਭਾਜੀ ਨਾ ਆਉਣੇ ਹੋ ਹੀ ਨਹੀਂ ਸਕਦਾ ਜੀ। ਮੈਂ ਸਿਰਫ ਇਸੇ ਗੱਲੋਂ ਥੋੜ੍ਹਾ ਜਿਹਾ ਬਸ ਨੈਗੇਟਿਵ ਹੋ ਗਿਆ ਸੀ ਕਿ ਯਾਰ ਇੱਕ ਪੱਗ ਨੂੰ ਅੱਗੇ ਲੈ ਕੇ ਜਾਣਾ ਥੋੜ੍ਹਾ ਟਫ ਲੱਗ ਰਿਹਾ ਮੈਨੂੰ, ਹਟਣਾ ਚਾਹੀਦਾ ਪਿੱਛੇ। ਪਰ ਉਸ ਤੋਂ ਬਾਅਦ ਦਲਜੀਤ ਭਾਜੀ ਜਦੇ ਛਾ ਗਏ ਬਸ ਪੰਜਾਬ ਦੇ ਵਿੱਚ ਔਰ ਆਲ ਵਰਲਡ ਦੇ ਵਿੱਚ। ਮੈਂ ਫੇਰ ਉਹਨਾਂ ਨੂੰ ਦੇਖ ਕੇ ਜ਼ੀਰੋ ਤੋਂ ਅਪ ਹੋ ਗਿਆ। ਮਨ ਨਹੀਂ ਯਾਰ ਦਲਜੀਤ ਭਾਜੀ ਵੀ ਕਿਸੇ ਟਾਈਮ ਚਾਰ ਚਾਰ ਰਾਤਾਂ ਜਾਗ ਕੇ ਉਹਨਾਂ ਨੇ ਛੋਟੇ ਛੋਟੇ ਪ੍ਰੋਗਰਾਮਾਂ ਦੇ ਵਿੱਚ ਲਾਈਵ, ਜਿਵੇਂ ਕਹਿੰਦੇ ਜਿਹਨੂੰ ਧਰਮਸ਼ਾਲਾ ਕਹਿੰਦੇ ਆ ਪਿੰਡਾਂ ਦੇ ਵਿੱਚ, ਉੱਥੇ ਵੀ ਪ੍ਰੋਗਰਾਮ ਕਰੇ ਪਏ ਆ।
ਮਾਲਕ ਨੇ ਤਾਂ ਫੇਰ ਆਪਾਂ ਨੂੰ ਬਹੁਤ ਵਧੀਆ ਇੱਕ ਲੋਕੇਸ਼ਨ ਦੇਤੀ, ਆਪਾਂ ਬਣਾ ਰਹੇ ਸਾਰਾ ਕੁਝ।
ਹੂੰ ਸੋ ਹੁਣ ਵੀ ਕਾਫੀ ਕਨਸਰਟ ਕਰਕੇ ਗਏ ਹੈਗੇ ਨੇ, ਕਦੇ ਮੌਕਾ ਮਿਲਿਆ ਉਹਨਾਂ ਦੇ ਉਸ ਥਾਂ ਦੇ ਉੱਪਰ ਜਾ ਕੇ ਸਟਾਲ ਲਗਾਉਣ ਦਾ?
ਭਾਜੀ ਸਹੀ ਪੁੱਛੋ, ਮੈਨੂੰ ਤਾਂ ਟਿਕਟਾਂ ਵੀ ਨਹੀਂ ਮਿਲੀਆਂ ਜੀ। ਮੈਂ ਤਾਂ ਬਹੁਤ ਬਹੁਤ ਸੰਘਰਸ਼ ਕਰਿਆ ਟਿਕਟਾਂ ਲੈਣ ਵਾਸਤੇ। ਮੈਨੂੰ ਕਹਿੰਦੇ ਯਾਰ ਤੁਸੀਂ ਤਾਂ ਟਿਕਟ ਹੁਣ ਲੈਣ ਆ ਰਹੇ ਘੰਟੇ ਬਾਅਦ, ਪੰਦਰਾਂ ਮਿੰਟਾਂ 'ਚ ਟਿਕਟਾਂ ਵਿਕ ਗਈਆਂ ਸੀ, ਬਲੈਕ ਹੋ ਗਿਆ ਹੁਣ ਟਿਕਟਾਂ। ਮੈਂ ਤਾਂ ਤੁਸੀਂ ਯਕੀਨ ਨਹੀਂ ਮੰਨਣਾ ਤੀਹ ਹਜ਼ਾਰ ਪਲੱਸ ਵੀ ਦੇਣ ਨੂੰ ਤਿਆਰ ਸੀ ਮੈਨੂੰ ਲੁਧਿਆਣੇ ਸ਼ੋਅ ਵਾਸਤੇ, ਪਰ ਟਿਕਟ ਨਹੀਂ ਮਿਲੀ ਮੈਨੂੰ ਜੀ।
ਹੂੰ ਚਲੋ ਇੱਕ ਲਾਈਵ ਅਪੀਲ ਕਰ ਦਿਓ ਕਿ ਦਲਜੀਤ ਦੋਸਾਂਝ ਜੇ ਵੀਡੀਓ ਦੇਖੇ ਤਾਂ ਤੁਹਾਡੇ ਕੋਲ ਪਹੁੰਚ ਜ਼ਰੂਰ ਕਰਨ।
ਦੇਖੋ ਜੀ, ਮੈਂ ਹੈਗਾ ਜੀ ਖਰੜ ਦੇ ਵਿੱਚ ਇੱਕ ਛੋਟੀ ਜਿਹੀ ਕਾਟ ਲਾਈ ਹੋਈ ਆ। ਕਾਟ ਵੀ ਨਹੀਂ, ਆਪਾਂ ਉਹ ਤਾਂ ਅੰਗਰੇਜ਼ੀ 'ਚ ਇੱਕ ਕਹਿੰਦੇ ਆਪਣੇ ਆਪ ਨੂੰ ਸ਼ਰਮ ਮਹਿਸੂਸ ਕਰਨ ਕੇ ਕਾਟ ਕਹਿੰਦੇ ਆ। ਮੈਂ ਰੇਹੜੀ ਲਾਈ ਹੋਈ ਆ।
ਅੱਛਾ।
ਜੇ ਦਲਜੀਤ ਭਾਜੀ ਤੁਸੀਂ ਚਾਹੇ ਮੇਰੇ ਕੋਲ ਉੱਥੇ ਆ ਜਾਓ, ਚਾਹੇ ਮੈਨੂੰ ਬੁਲਾ ਜਾਓ, ਮੀਨਜ਼ ਮੇਰੇ ਫਲੇ ਕਿਸੇ ਵੀ ਫਲੇਵਰ ਜਿਹੜਾ ਤੁਹਾਨੂੰ ਪਸੰਦ ਆ, ਮੈਂ ਉਸੇ ਹੀ ਫਲੇਵਰ ਦੀ ਜਲੇਬੀ ਤੁਹਾਡੇ ਸਾਹਮਣੇ ਬਣਾ ਕੇ ਬਸ ਆਪਣੇ ਹੱਥਾਂ ਨਾਲ ਤੁਹਾਨੂੰ ਜਲੇਬੀ ਖਿਲਾਉਣੀ ਆ।
ਹਾਂ ਹੂੰ ਹੂੰ
ਬਸ ਐਨੀ ਰਿਕੁਐਸਟ ਆ ਭਾਜੀ ਅੱਗੇ ਜੀ।
ਬਾਕੀ ਇਹ ਅਸੀਂ ਵੀ ਇਹੀ ਦੁਆ ਕਰਦੇ ਹਾਂ ਕਿ ਜੇਕਰ ਦਲਜੀਤ ਦੋਸਾਂਝ ਇਸ ਨੌਜਵਾਨ ਦੀ ਵੀਡੀਓ ਦੇਖ ਰਹੇ ਹੈਗੇ, ਸੁਣ ਰਹੇ ਹੈਗੇ ਨੇ ਤੇ ਉਹਨਾਂ ਵੱਲੋਂ ਤਿਆਰ ਕੀਤੀ ਗਈ ਜਲੇਬੀ ਦੇ ਬਾਰੇ ਉਹਨਾਂ ਨੂੰ ਜਿਹੜਾ ਕਿ ਪੂਰਾ ਜਾਣਕਾਰੀ ਹੋ ਗਈ ਹੈ, ਤਾਂ ਜ਼ਰੂਰ ਇਸ ਨੌਜਵਾਨ ਤੱਕ ਪਹੁੰਚ ਕਰਨ ਅਤੇ ਉਹਨਾਂ ਦੇ ਵੱਲੋਂ ਬਣਾਈ ਗਈ ਇਹ ਜਲੇਬੀ ਹੈ ਉਹਨਾਂ ਦਾ ਜ਼ਾਇਕਾ ਜ਼ਰੂਰ ਚੈੱਕ ਕਰਨ। ਸੋ ਵਧੇਰੇ ਅਪਡੇਟ ਲਈ ਜੁੜੇ ਰਹੋ ਹਮਦਰਦ ਟੀਵੀ ਨਾਲ। ਕੈਮਰਾ ਪਰਸਨ ਮੋਹਨ ਨਾਲ ਪਰਵਿੰਦਰ, ਚੰਡੀਗੜ੍ਹ।